ਇੱਕ ਮੁੰਡਾ ਮੈਂ ਮਿਲਾਉਣਾ ਤੁਹਾਨੂੰ ਯਾਰ। ਉਹ ਇੱਕ ਹਾਦਸਾ ਹੋਇਆ ਸੀ ਕੀਨੀਆ 'ਚ, ਜਹਾਜ਼ ਡਿੱਗਿਆ ਸੀ ਦਸ ਹਜ਼ਾਰ ਫੁੱਟ ਤੋਂ, ਉਹਦੇ 'ਚ ਇੱਕੋ ਬੰਦਾ ਬਚਿਆ ਸੀ, ਉਹ ਪੰਜਾਬੀ ਆਪਣਾ। ਉਹ ਮੁੰਡੇ ਨੂੰ ਜ਼ਰੂਰ ਮਿਲਾਉਣਾ। ਇਹ ਪੰਜ ਘੰਟੇ ਸਮੁੰਦਰ 'ਚ ਰਿਹਾ, ਇਹਨੂੰ ਤੈਰਨਾ ਨਹੀਂ ਸੀ ਆਉਂਦਾ, ਤੇ ਜਦੋਂ ਜਹਾਜ਼ ਤੋਂ ਡਿੱਗਿਆ ਤਾਂ ਥੱਲੇ ਮੱਛੀ ਤੇ ਵੱਜ ਕੇ ਉੱਤੇ ਆਇਆ ਹੈ। ਇਹ ਵੀ ਕਿਤੇ ਬਾਬੇ ਦੀ ਕਿਰਪਾ। ਕਹਿੰਦਾ ਮੈਂ ਜਹਾਜ਼ 'ਚ ਬੈਠਣ ਲੱਗੇ ਨੇ ਅਰਦਾਸ ਕਰੀ ਸੀ ਵੀ ਮਾਲਕ ਸੱਚੇ ਪਾਤਸ਼ਾਹ ਤੇਰੀ ਮਿਹਰ ਹੋਵੇ। ਦੋ ਸੌ ਅੱਸੀ ਚੋਂ ਦੋ ਬੰਦੇ ਬਚੇ ਸੀ, ਇੱਕ ਕੀਨੀਆ ਦਾ ਸੀ ਤੇ ਇੱਕ ਸਾਡਾ ਪੰਜਾਬੀ ਸੀ। ਜਦੋਂ ਉੱਥੇ ਇੰਟਰਵਿਊ ਲੈਣ ਆਇਆ ਗੋਰਾ ਬੀਬੀਸੀ ਵਾਲਾ, ਉਹ ਪੁੱਛਣ ਲੱਗਿਆ ਵੀ ਤੁਸੀਂ ਕੌਣ ਹੋਏ? ਕਹਿੰਦਾ ਮੈਂ ਪੰਜਾਬੀ। ਕਹਿੰਦਾ ਮੈਂ ਸੋਚਿਆ ਸੀ ਜੇ ਪੰਜਾਬੀ ਹੋਏ ਇੱਕ ਅੱਧਾ ਤਾਂ ਜ਼ਰੂਰ ਬਚਿਆ ਹੋਊਗਾ। ਸੋ ਇਹਦੇ ਦੇਖਣ ਦੀਆਂ ਗੱਲਾਂ ਬਈ ਜਦੋਂ ਇਹ ਡਿੱਗਿਆ, ਜਿਹੜੀਆਂ ਲਾਸ਼ਾਂ ਸੀ ਉਹ ਵੀ ਮੱਛੀਆਂ ਨੇ ਇਹਦੇ ਸਾਹਮਣੇ ਖਾਧੀਆਂ। ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਦਲੇਰ ਦੁਨੀਆ 'ਚ ਬਹੁਤ ਹੁੰਦੇ ਆ, ਨਾਂ ਬਹੁਤ ਲੋਕਾਂ ਦਾ ਹੋ ਜਾਂਦਾ, ਪਰ ਇਹ ਸੱਚੀ ਦਲੇਰ ਆ ਮੁੰਡਾ। ਅਸੀਂ ਆਪਣੇ ਵੱਲੋਂ ਮਾਲਕ ਦਾ ਸ਼ੁਕਰ ਕਰਦੇ ਜਿਹਨੇ ਜ਼ਿੰਦਗੀ ਦਿੱਤੀ ਹੈ। ਵਾਕਈ ਬਹੁਤ ਦਲੇਰੀ ਹੈ ਜੀ, ਕਮਾਲ ਹੈ।